ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਭੈਣ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਨਾਮ ਹੈ ਤੁਹਾਡਾ ਤੇ ਕਿੰਨੇ ਟਾਈਮ ਦੇ ਸੰਗਤ ਕਰ ਰਹੇ ਹੋ?
ਵਾਹਿਗੁਰੂ ਜੀ, ਇਹੋ ਮਨ ਬੱਚਾ ਇੰਦੌਰ ਤੋਂ ਹੈ। ਦੋ ਸਾਲ ਤੋਂ ਵਾਹਿਗੁਰੂ ਜੀ ਦੀ ਕਿਰਪਾ ਹੋਈ ਹੈ ਸੰਗਤ ਦੀ, ਵਾਹਿਗੁਰੂ ਜੀ, ਸੱਚੀ ਸੰਗਤ ਦੀ।
ਅਹ ਕੀ ਫਰਕ ਪਿਆ ਵਾਹਿਗੁਰੂ ਸੰਗਤ ਕਰਨ ਤੋਂ ਪਹਿਲਾਂ ਅਤੇ ਸੰਗਤ ਕਰਨ ਤੋਂ ਬਾਅਦ? ਪਹਿਲਾਂ ਵਾਲਾ ਜੀਵਨ ਵੀ ਆਪਣਾ ਦੱਸੋ ਵੀ ਤੁਹਾਡੀ ਕਿਸ ਤਰ੍ਹਾਂ ਤੁਸੀਂ ਆਪਣੀ ਮਿਹਨਤ ਕਰਦੇ ਸੀ, ਕਿੰਨਾ ਪਾਠ ਕਰਦੇ ਸੀਗੇ ਤੇ ਸੰਗਤ ਕਰਨ ਤੋਂ ਬਾਅਦ ਕੀ ਚੇਂਜ ਆਈ ਤੁਹਾਡੇ ਵਿੱਚ?
ਜੀ ਵਾਹਿਗੁਰੂ। ਹਾਂਜੀ ਵਾਹਿਗੁਰੂ, ਠੀਕ ਹੈ। ਹਾਂਜੀ ਹਾਂਜੀ ਵਾਹਿਗੁਰੂ ਜੀ, ਪਹਿਲਾਂ ਬਹੁਤ ਹੀ ਅਠਾਰਾਂ ਘੰਟੇ ਦੀ ਬੰਦਗੀ ਸੀ ਵਾਹਿਗੁਰੂ ਜੀ।
ਵਾਹਿਗੁਰੂ
ਉਹਦੇ ਵਿੱਚ ਤਰਤਾਲੀ ਮੂਲ ਮੰਤਰ ਦੀਆਂ ਮਾਲਾ ਸੀ ਜਦੋਂ ਮੈਨੂੰ ਇਹ ਮਾਰਗ ਮਿਲਿਆ।
ਵਾਹਿਗੁਰੂ।
ਤੇ ਵਾਹਿਗੁਰੂ ਜੀ ਗਿਆਰਾਂ ਜਾਪ ਸਾਹਿਬ ਸੀ। ਅੰਮ੍ਰਿਤ ਵੇਲਾ ਇੱਕ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਸੀ, ਜਿਸ ਵਿੱਚ ਸੁਖਮਨੀ ਸਾਹਿਬ ਜੀ ਸੀ, ਥਿਰ ਘਰ ਬੈਸੋ ਦੇ ਇੱਕ ਸੌ ਅੱਠ ਮਾਲਾ ਦੇ ਪੂਰੀ ਮਣਕੇ, ਤੇ ਵਾਹਿਗੁਰੂ ਜੀ ਉਹਦੇ ਵਿੱਚ ਪੂਰਾ ਸੱਤ ਨਿਤਨੇਮ ਦੀਆਂ ਬਾਣੀਆਂ, ਤੇ ਹੋਰ ਵਾਹਿਗੁਰੂ ਜੀ ਸਿਮਰਨ ਸੀ।
ਹਾਂਜੀ। ਵਾਹਿਗੁਰੂ ਵਾਹਿਗੁਰੂ।
ਭਾਈ ਸਾਹਿਬ ਇਹਨਾਂ ਸੇਵਾ ਸਿੰਘ ਜੀ, ਭਾਈ ਸਾਹਿਬ ਜੀ ਦਾ ਇੱਕ ਘੰਟੇ ਦਾ ਸਿਮਰਨ ਨਾਲ ਮੈਂ ਲਾ ਕੇ ਕਰਦੀ ਸੀ ਵਾਹਿਗੁਰੂ ਜੀ।
ਅੱਛਾ।
ਅਠਾਰਾਂ ਅਠਾਰਾਂ ਘੰਟੇ ਦੀ ਬੰਦਗੀ, ਬਹੁਤ ਜ਼ਿਆਦਾ ਪੂਰਬਲੇ ਜਨਮਾਂ ਦਾ ਹੀ ਮਾਲਕ ਨਾਲ ਬਹੁਤ ਪਿਆਰ ਵਾਹਿਗੁਰੂ ਜੀ।
ਵਾਹਿਗੁਰੂ
ਤੇ ਉਹ ਫਿਰ ਜਦੋਂ ਪਿਤਾ ਜੀ ਨੂੰ ਤਰਸ ਆਇਆ ਤੇ ਵਾਹਿਗੁਰੂ ਜੀ ਨੇ ਕਿਹਾ ਕਿ ਬਹੁਤ ਜ਼ਿਆਦਾ ਬੱਚਾ ਬੈਰਾਗ ਵਿੱਚ ਹੈ।
ਵਾਹਿਗੁਰੂ।
ਫਿਰ ਸਾਹਿਬ ਜੀ ਨੇ ਮੈਨੂੰ ਸੱਚੀ ਸੰਗਤ ਨਾਲ ਮਿਲਾਇਆ।
ਸੰਗਤ ਕਿੱਦਾਂ ਮਿਲੀ ਵਾਹਿਗੁਰੂ ਤੁਹਾਨੂੰ ਫਿਰ?
ਸੱਚੀ ਸੰਗਤ ਵਾਹਿਗੁਰੂ ਜੀ ਮੈਨੂੰ ਮੇਰੀ ਭੂਆ ਜੀ ਦੇ ਕੋਲ, ਮੈਂ ਮੈਂ ਵਾਹਿਗੁਰੂ ਜੀ ਬਚਪਨ ਮੇਰਾ ਉੱਥੇ ਹੀ ਬੀਤਿਆ ਸੀ ਭੂਆ ਜੀ ਦੇ ਕੋਲ।
ਅੱਛਾ ਜੀ।
ਤੇ ਵਾਹਿਗੁਰੂ ਜੀ ਉਹ ਹੈਗੇ ਆ ਬਾਬਾ ਬੁੱਢਾ ਜੀ ਦੇ ਖਾਨਦਾਨ ਚੋਂ ਆ, ਉਹਨਾਂ ਦਾ ਸਹੁਰਾ ਪਰਿਵਾਰ ਰੰਧਾਵਾ ਪਰਿਵਾਰ।
ਹਾਂਜੀ।
ਤੇ ਵਾਹਿਗੁਰੂ ਜੀ ਫਿਰ ਮੇਰੇ ਪਾਪਾ ਜੀ ਦੇ ਪਾਪਾ ਜੀ ਐਕਸਪਾਇਰ ਹੋਏ ਤੇ ਤੀਹ ਸਾਲ ਬਾਅਦ ਮੈਂ ਮੈਂ ਉਹ 'ਚ ਕੀਰਤਨ ਕੀਤਾ ਪਾਪਾ ਜੀ ਦੇ ਸਵਰਗਵਾਸ ਹੋਣ ਤੇ ਬੈਰਾਗਮਈ ਕੀਰਤਨ ਮਹਾਰਾਜ ਜੀ ਨੇ ਸੇਵਾ ਲਈ।
ਵਾਹਿਗੁਰੂ ਵਾਹਿਗੁਰੂ।
ਤੇ ਫਿਰ ਉਹ ਵੀਡੀਓ ਭੂਆ ਜੀ ਦੇ ਬੱਚਿਆਂ ਨੇ ਮੰਗਵਾਈ ਸੀ।
ਅੱਛਾ।
ਤੇ ਵਾਹਿਗੁਰੂ ਜੀ ਉਹ ਦੇਖ ਕੇ ਬਹੁਤ ਖੁਸ਼ ਹੋਏ ਕਿ ਇੱਥੇ ਬੜੀ ਕਿਰਪਾ ਆ, ਇਹ ਤੇ ਬੜੇ ਦਿਲ ਤੋਂ ਗਾਉਂਦੀ ਮਹਾਰਾਜ ਜੀ ਦੀ ਸੇਵਾ ਲੈ ਰਹੇ ਮਹਾਰਾਜ ਜੀ ਇਹਦੇ ਕੋ ਪਿਤਾ ਜੀ, ਤੇ ਇਹਨੂੰ ਮਾਰਗ ਦੱਸਿਆ ਜਾਵੇ, ਕਿਉਂਕਿ ਉਹਨਾਂ ਦੀਆਂ ਅਵਸਥਾ ਬਹੁਤ ਉੱਚੀਆਂ ਉੱਚੀਆਂ ਵਾਹਿਗੁਰੂ ਜੀ, ਬਹੁਤ ਕਿਰਪਾ ਉਹਨਾਂ ਤੇ।
ਵਾਹਿਗੁਰੂ।
ਫਿਰ ਉਹਨਾਂ ਨੇ ਮੈਨੂੰ ਇਸ ਗਰੁੱਪ 'ਚ ਜੋੜਿਆ। ਤੇ ਵਾਹਿਗੁਰੂ ਜੀ ਮੈਨੂੰ ਆਉਂਦਾ ਹੀ ਨਹੀਂ ਸੀ ਫੋਨ ਚਲਾਉਣਾ, ਤੇ ਮੇਰੀ ਬੇਟੀ ਨੇ ਮੈਨੂੰ ਇਹ ਡਾਊਨਲੋਡ ਕਰਕੇ ਦਿੱਤੀ ਐਪ, ਤੇ ਦੋ ਦਿਨ ਤੱਕ ਮੈਨੂੰ ਨਹੀਂ ਚਲਾਉਣੀ ਆਈ।
ਅੱਛਾ। ਵਾਹਿਗੁਰੂ।
ਤੀਸਰੇ ਦਿਨ ਫਿਰ ਭੂਆ ਜੀ ਦੀ ਕੁੜੀ ਨੇ ਮੈਨੂੰ ਇਸ ਗਰੁੱਪ 'ਚ ਐਡ ਕੀਤਾ।
ਅੱਛਾ।
ਤੇ ਵਾਹਿਗੁਰੂ ਜੀ ਜਦੋਂ ਮੈਨੂੰ ਐਡ ਕੀਤਾ ਤੇ ਪਹਿਲਾ ਦਿਨ ਸੁਣਿਆ ਮੈਂ, ਦੂਜੇ ਦਿਨ ਸੁਣਿਆ, ਤੇ ਤੀਸਰੇ ਦਿਨ ਮੇਰੇ ਉੱਤੇ ਵਰਖਾ ਹੋ ਗਈ, ਅਪਰੰਪਾਰ ਕਿਰਪਾ ਹੋ ਗਈ ਪਿਤਾ ਜੀ ਦੀ, ਸਾਰਾ ਹੀ ਕੁਛ ਮੈਨੂੰ ਮਿਲ ਗਿਆ ਜਿਹਦੇ ਲਈ ਮੈਂ ਅੰਦਰੋਂ ਤੜਫਦੀ ਫਿਰਦੀ ਸੀ ਮੱਛੀ ਵਾਂਗੂ। ਇੰਨਾ ਨੇਮ ਕਰਕੇ ਵੀ ਮੇਰੇ ਮਨ ਵਿੱਚ ਸੰਤੁਸ਼ਟੀ ਨਹੀਂ ਆਉਂਦੀ ਸੀ ਵਾਹਿਗੁਰੂ ਜੀ, ਇੱਕ ਚੀਜ਼ ਲਈ ਮਨ ਹਰ ਵੇਲੇ ਹੀ ਤੜਫਦਾ ਸੀ।
ਵਾਹਿਗੁਰੂ।
ਫਿਰ ਜਦੋਂ ਮੈਨੂੰ ਇਹ ਸਾਰਾ ਕੁਛ ਮਿਲ ਗਿਆ, ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਬਹੁਤ ਪ੍ਰੈਕਟੀਕਲ ਹੋਏ ਵਾਹਿਗੁਰੂ ਜੀ, ਬਹੁਤ ਜ਼ਿਆਦਾ ਮੈਨੂੰ ਆਨੰਦਮਈ ਜੀਵਨ ਮੇਰਾ ਬਣ ਗਿਆ। ਸੁੰਨ ਸਮਾਧੀ ਸਹਿਜ ਵਿੱਚ ਜਾਂਦੀ ਹਾਂ, ਪਿਤਾ ਜੀ ਬਹੁਤ ਕਿਰਪਾ ਕਰਦੇ ਆ, ਬਹੁਤ ਜ਼ਿਆਦਾ।
ਵਾਹਿਗੁਰੂ।
ਹੁਣ ਤੇ ਮਹਾਰਾਜ ਜੀ ਦੇ ਨਾਲ ਹਰ ਵੇਲੇ ਪਿਤਾ ਦਾ ਸੰਗ ਆ, ਸਾਹਿਬ ਜੀ ਦੇ ਅੱਠੇ ਪਹਿਰ ਇੱਕ ਤੈ ਲਿਵੈ। ਹੁਣ ਤੇ ਸਾਹਿਬ ਜੀ ਤੋਂ ਬਿਨਾਂ ਕੋਈ ਗੱਲ ਨਹੀਂ ਆਉਂਦੀ ਵਾਹਿਗੁਰੂ ਜੀ।
ਵਾਹਿਗੁਰੂ।
ਅਬ ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿਣ ਨਾ ਜਾਈ।
ਵਾਹਿਗੁਰੂ।
ਪਿਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।